ਪੰਜਾਬ ਦੇ ਵਿੱਚ ਵਿਧਾਨ ਸਭਾ ਸੈਸ਼ਨ ਹੋ ਕੇ ਹਟਿਆ ਪਰੰਤੂ ਇਹ ਸੈਸ਼ਨ ਪੂਰਾ ਹੰਗਾਮੇਦਾਰ ਰਿਹਾ ਵਿਰੋਧੀ ਧਿਰ ਅਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਗਾਤਾਰ ਕੁਦਚੇ ਨੂੰ ਲੈ ਕੇ ਜਿਹੜਾ ਕਿ ਸੈਸ਼ਨ ਜ਼ਬਰਦਸਤ ਹੰਗਾਮੇਦਾਰ ਰਿਹਾ ਤੇ ਜਿਸ ਦੇ ਦੌਰਾਨ ਸਵਾਲ ਤੱਕ ਚੁੱਕੇ ਗਏ ਤੇ ਹੁਣ ਉੱਥੇ ਮੰਤਰੀ ਕੁਲਦੀਪ ਢਾਲੀਵਾਲ ਦਾ ਬਿਆਨ ਸਾਹਮਣੇ ਆ ਰਿਹਾ ਵਿਰੋਧੀਆਂ ਦੇ ਉੱਤੇ ਉਹਨਾਂ ਨੇ ਫਿਰ ਕਈ ਸਵਾਲ ਖੜ੍ਹ ਦੇ ਕੜੇ ਕਰ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਹੱਕ ਦੇ ਵਿੱਚ ਕੋਈ ਗੱਲ ਵਿਰੋਧੀ ਧਿਰ ਨੇ ਨਹੀਂ ਕੀਤੀ ਜਦਕਿ ਉਹਨਾਂ ਨੂੰ ਪੰਜਾਬ ਦੇ ਹੱਕ ਦੇ ਵਿੱਚ ਗੱਲ ਕਰਨੀ ਚਾਹੀਦੇ ਸਿਰਫ ਔਰ ਸਿਰਫ ਮਜ਼ਾਕ ਉਡਾਇਆ ਗਿਆ ਤੇ ਇਸ ਤੋਂ ਬਿਨਾ ਉਹਨਾਂ ਦੇ ਕੋਲ ਕੋਈ ਵੀ ਚੰਚ ਦੀ ਗੱਲ ਨਹੀਂ ਸੀ ਤੇ ਜਿਸ ਦੇ ਦੌਰਾਨ ਕੁਲਦੀਪ ਢਾਲੇਵਾਲ ਦੇ ਵੱਲੋਂ ਇੱਕ ਵਾਰ ਫਿਰ ਤੋਂ ਜਿਹੜਾ ਕਿ ਵਿਰੋਧੀ ਧਿਰ ਤੇ ਨਿਸ਼ਾਨੇ ਸਾਧਦੇ ਜਾ ਰਹੇ ਨੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਂਦੇ ਆ ਜਿਹੜਾ ਇਹ ਤਬਾਹੀ ਹੋਈ ਆ ਇਹਦੇ ਤੇ ਕੁਝ ਨਵੀਆਂ ਜਿਹੜੀਆਂ ਚੀਜ਼ਾਂ ਜੜੀਆਂ ਉਹ ਵਿਧਾਨ ਸਭਾ ਚ ਆਉਣ ਵਿਧਾਨ ਸਭਾ ਕੋਈ ਨਵਾਂ ਇੱਕ ਚੈਪਟਰ ਦਾ ਸ਼ੁਰੂਆਤ ਕਰੇ ਕਿ ਪੰਜਾਬ ਨੂੰ ਹਰਾਤੋਂ ਕਿੱਦਾਂ ਬਚਾਇਆ ਜਾ ਸਕਦਾ ਪਦੀ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਦੇ ਬਾਵਜੂਦ ਵੀ ਸਰਕਾਰੀ ਧਿਰ ਦੇ ਬਾਵਜੂਦ ਵੀ ਪਏ ਪੈਤਰਾ ਲੈਣ ਦੇ ਬਾਵਜੂਦ ਵੀ ਵਿਦੋਤੀ ਪਾਰਟੀਆਂ ਨੇ ਜਿਹੜਾ ਜੋ ਕੁਝ ਕੀਤਾ ਉਹ ਨੇ ਮੈਨੂੰ ਕਾਫੀ ਨਰਾਸ਼ ਕੀਤਾ ਮੈਂ ਦੋਸਤੋ ਤੁਸੀਂ ਸਾਦੇ ਸੁਰਦੇ ਹੋਗੇ ਤੁਸੀਂ ਸਾਦੇ ਪੰਜਾਬੀ ਪਰਵਾਹ ਨੂੰ ਮੇਰੀ ਬੇਨਤੀ ਹੁੰਦੀ ਹੈ ਮੈਂ ਜਿੱਦਣ ਦਿਹਾੜਾ ਇਹ ਮੈਂ ਉਦੋਂ ਦਾ ਇੱਕ ਗੱਲ ਕਹਿੰਦਾ ਹਾਂ ਕਿ ਜਦ ਆਪਾਂ ਮਤਲਬ ਜਿਹੜਾ ਆਮ ਆਦਮੀ ਪਾਰਟੀ ਵਾਲੇ ਬਣ ਕੇ ਦੇਖ ਲਿਆ ਕਾਂਗਰਸੀ ਬਣ ਕੇ ਦੇਖ ਲਿਆ ਕੱਲੀ ਬਣ ਕੇ ਦੇਖ ਲਿਆ ਬੀਜੇਪੀ ਵਾਲੇ ਬਣ ਕੇ ਦੇਖ ਲਿਆ ਇੱਕ ਵਾਰ ਤੇ ਕਦੀ ਪੰਜਾਬ ਦੇ ਪੁੱਤ ਬੜੀਏ ਇੱਕ ਵਾਰ ਤੇ ਸਾਰੇ ਇਕੱਠੇ ਹੋ ਕੇ ਪੰਜਾਬ ਦੀ ਗੱਲ ਕਰੀਏ ਪਰ ਸੈਸ਼ਨ 'ਚ ਨਹੀਂ ਇਦਾਂ ਹੋਇਆ ਸੈਸ਼ਨ 'ਚ ਜੋ ਬੀਜੇਪੀ ਤੇ ਕਾਂਗਰਸ ਨੇ ਕੀਤਾ ਉਹ ਬਹੁਤ ਨਿੰਦਣਯੋਗ ਆ ਬਹੁਤ ਦੁਖਦਾਈ ਔਰ ਮੈਂ ਮੈਂ ਸੋਚਦਾ ਸੀਗਾ ਮੈਂ ਵਿਧਾਨ ਸਭਾ 'ਚ ਬੈਠਾ ਸੋਚਦਾ ਸੀਗਾ ਕਿ ਆ ਜਿਹੜੇ ਲੋਕ ਸਾਡੇ ਸਾਹਮਣੇ ਬੈਠੇ ਆ ਜਿਹੜੇ ਏਡੇ ਵੱਡੇ ਪਵਿੱਤਰ ਮੁੱਦੇ ਤੇ ਵੀ ਗੱਲ ਕਰਕੇ ਰਾਜੀ ਨਹੀਂਗੇ ਏਡੇ ਵੱਡਾ ਪਵਿੱਤਰ ਮੁੱਦਾ ਸੀਗਾ ਹੜਾਂ ਦਾ ਇਹ ਬਦਲੇ ਜਿਹੜਾ ਹੜਾਂ ਦਾ ਇਹ ਇਹ ਜਿਹੜਾ ਮੁੱਦਾ ਸੀਗਾ ਇਹਦੇ ਤੇ ਇੱਕ ਪਵਿੱਤਰ ਪਹੁੰਚ ਜਿਹੜੀ ਆਪਾਂ ਬਣਾਉਣੀ ਸੀਗੀ ਉਹ ਵੱਡੁੱਦੀ ਪਾਰਟੀਆਂ ਨੇ ਖਾਸ ਤੌਰ ਤੇ ਕਾਂਗਰਸ ਤੇ ਬੀਜੇਪੀ ਦੇ ਲੀਡਰਾਂ ਨੇ ਬਣ ਨਹੀਂ ਦਿੱਤੀ ਉਹ ਬੀਜੇਪੀ ਤਾਂ ਕੱਲ ਵੈਸੇ ਹੀ ਇੱਕ ਬਾਾਰ ਆਪਣਾ ਹੋਰ ਸ਼ੈਸ਼ਨ ਦਾ ਲਾਈ ਬੈਠੇ ਸੀਗੇ ਉਹਨਾਂ ਕੋ ਕੋਈ ਜਵਾਬ ਨਹੀਂ ਸੀ ਐਕਚੁਅਲੀ ਵਿਧਾਨ ਸਭਾ ਦੇ ਵਿੱਚ ਕਿ ਉਹਨਾਂ ਦੇ ਜਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ મોદી ਜੀ ਨੇ ਜਿਹੜਾ 3 ਹਫਤੇ ਪਹਿਲਾਂ 1600 ਕਰੋੜ ਰੁਪਏ ਦਾ ਇੱਕ ਪੈਕੇਜ ਪੰਜਾਬ ਨੂੰ ਦਿੱਤਾ ਸੀਗਾ ਉਹਦਾ ਅਜੇ 16 ਮਤਲਬ ਜਿਹੜੇ ਰੁਪਏ ਵੀ ਨਹੀਂ ਆਏ ਸੋ ਉਹ ਪਹਿਲਾਂ ਹੀ ਭੱਜ ਗਏ ਛੱਡ ਕੇ ਮੈਦਾਨ ਬਾਹਰ ਆ ਕੇ ਡਰਾਮੇਬਾਜ਼ੀ ਕਰਨੀ ਸ਼ੁਰੂ ਕਰਤੀ ਉਹਨਾਂ ਨੇ ਔਰ ਕਾਂਗਰਸ ਨੇ ਜਿਹੜਾ ਦੋਲਦਾ ਕੀਤਾ ਸਰ ਮੈਂ ਤਾਂ ਹੀ ਸੋਚਦਾ ਕਿ ਇੰਨੀਆਂ ਪੰਜਾਬ ਦੀਆਂ ਪਿਛਲੀਆਂ ਲੰਮੀਆਂ ਪ੍ਰੋਬਲਮਾਂ ਜਿਹੜੀਆਂ ਇਨਾ ਪੰਜਾਬ ਦਾ ਜਿਲ੍ਹਾ ਨੁਕਸਾਨ ਹੋਇਆ ਇਨਾ ਲੀਡਰਾਂ ਦੇ ਕਰਕੇ ਹੋਇਆ ਇਹ ਲੀਡਰ ਜਿਹੜੇ ਕੋਈ ਵੀ ਕਦੀ ਚੱਜ ਦੀ ਪਹੁੰਚ ਨਹੀਂ ਪਾਉਂਦੇ ਕਦੀ ਵੀ ਕੁਝ ਵੀ ਨਹੀਂ ਲੈ ਮੈਂ ਸਾਢੇ 3 ਸਾਲ ਦਾ ਦੇਖੀ ਜਾਨਾ ਯਾਰ ਅਸੀਂ ਆ ਜਾਂਦੇ ਹਾਂ ਵਿਧਾਨ ਸਭਾ ਦੇ ਸੈਸ਼ਨ ਚ ਬਹਿਸਾਂ ਕਰਦੇ ਆਂ ਕਾਂਗਰਸ ਨੇ ਅੱਜ ਤੱਕ ਪੰਜਾਬ ਦੇ ਕਿਹ ਇੱਕ ਮੁੱਦੇ ਤੇ ਕੋਈ ਗੱਲ ਨਹੀਂ ਕੀਤੀ ਲੈਂਦਾ ਨਹੀਂ ਕੁਝ ਕਿਆ ਲੋ ਜੀ ਚਾਹੀਦਾ ਤੇ ਇਹ ਕਿ ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਉਹ ਲੈ ਕੇ ਆਉਂਦੇ ਨੁਕਤਾ ਚ ਨਹੀਂ ਕਰਨ ਦੀ ਬਜਾਏ ਉਹ ਲੈ ਕੇ ਆਉਂਦੇ ਕਿ ਆਪਾਂ ਨੂੰ ਹੜਾਂ ਤੋਂ ਕਿੱਦਾਂ ਬਚਣਾ ਚਾਹੀਦਾ ਉਹ ਜਿਹੜੇ ਲੋਕ ਉਹਨਾਂ ਦਾ ਪੁਨਰਵਾਸ ਕਿੱਦਾਂ ਕਰਨਾ ਜਿਹੜੇ ਹੜ ਭੀਟਤ ਨੇ ਸਾਨੂੰ ਕੀ ਕੀ ਕਰਨਾ ਚਾਹੀਦਾ ਅਸੀਂ ਸਕੂਲ ਕਿੱਦਾਂ ਦਵਾ ਦਾ ਬਿਲਡ ਕਰਨੇ ਆ ਜਿਹੜੇ ਕਾਲਜ ਖਰਾਬ ਹੋ ਗਏ ਉਹ ਕਿੱਦਾਂ ਬਿਲਡ ਕਰਨੇ ਆ ਜਿਹੜੀਆਂ ਲਿੰਕ ਰੋਡ ਖਰਾਬ ਹੋ ਗਈਆਂ ਕਿੱਦਾਂ ਬਿਲਡ ਕਰਨੀ ਆ ਜਿਹੜੇ ਵੈਟਰਾਂ ਦੀ ਹਸਪੀਟਲ ਖਰਾਬ ਹੋ ਗਏ ਉਹ ਕਿੱਦਾਂ ਬਿਲਡ ਕਰਦਿਆਂ ਮੋਦੀ ਜੀ ਪੈਸੇ ਨਹੀਂ ਦੇ ਦੇ ਪ੍ਰਤਾਪ ਬਾਜਵਾ ਜੀ ਕੀ ਕਹਿਆ ਤੇ ਲੋਕਾਂ ਨੂੰ ਕਿ ਇਹ ਕੰਗਲਾ ਪੰਜਾਬ ਬਣਾ ਦੇਦਗੇ ਜੀ ਇਹਨਾਂ ਨੂੰ ਕੋਈ ਫੰਡ ਨਾ ਦੇਓ ਸਰ ਕਿਹੜੀ ਪਹੁੰਚ ਬਣਾਈ ਯਾਰ ਆਪਾਂ ਪੰਜਾਬੀ ਦੀ ਆਪਾਂ ਪੰਜਾਬ ਦੇ ਪੁੱਤ ਨਹੀਂਗੇ ਆਪਾਂ ਪੰਜਾਬ 바ਦੇ ਸੋਚਦੇ ਦੀ ਆਪਾਂ ਇਹ ਤੇ ਚਾਹੁੰਦੇ ਆ ਕਿ ਸਾਨੂੰ ਪੰਜਾਬੀ ਵੋਟਾਂ ਪਾਉਣ ਸਰਕਾਰ ਬਣਾ ਦੀਏ ਸਾਡੀ ਸਰਕਾਰ ਬਣ ਜੇ ਆਪਾਂ ਛੀਸ਼ੇ ਤੇ ਗਾੜੀ ਤੇ ਦੇਖਦੇ ਆ ਕਿ ਆਪਾਂ ਮੁੱਖ ਮੰਤਰੀ ਆ ਪੰਜਾਬ ਦੇ ਪਰ ਸੱਤ ਪੰਜਾਬ ਦੇ ਲੋਕਾਂ ਦੇ ਮੁੱਦੇ ਕਿੰਨੇ ਚੁੱਕੜੇ ਆ ਮੈਂ ਜਦੋਂ ਬੋਲਣ ਲੱਗਾ ਸੀਗਾ ਤੇ ਮੈਂ ਬਹੁਤ ਤਿਆਰੀ ਕਰਕੇ ਆਈ ਮੈਂ ਕਈ ਪੁਆਇੰਟ ਅਦਾਬੀ ਦਰਿਆ ਦੇ ਬਾਦੇ ਚ ਖਾਸ ਤੌਰ ਤੇ ਮੈਂ ਲੈ ਕੇ ਆਇਆ ਸੀਗਾ ਕਿ ਉਥੇ ਸਾਨੂੰ ਕੀ ਕੀ ਕਰਨਾ ਚਾਹੀਦਾ ਚਲੋ ਕੁਝ ਟਾਈਮ ਮਿਲਿਆ ਵੀ ਕੁਝ ਮਤਲਬ ਪ੍ਰਤਾਪ ਬਾਜਵਾ ਜੀ ਨੇ ਰੋਹਾ ਪਾ ਕੇ ਸਾਡੀ ਗੱਲ ਹੀ ਨਹੀਂ ਸੁਣੀ ਮਤਲਬ ਬੜੇ ਟੌਪ ਦੇ ਪੈਂਟ ਸੀਗੇ ਜਿਹੜੇ ਲੈ ਕੇ ਆਏ ਜਿਹੜੇ ਸਜਾ ਲੈ ਕੇ ਆਏ ਸੀਗੇ ਸਰ ਸਜਾ ਤੇ ਲੈਣੇ ਚਾਹੀਦੇ ਸੀਡੇ ਦੇ ਬਾਬੇ ਨਾਨਕ ਵਾਲਿਆਂ ਕੋ ਸਜਾ ਤੇ ਲੈਣੇ ਚਾਹੀਦੇ ਭੂਆ ਪਖਾਨਕੋੜਾ ਵਾਲਿਆਂ ਕੋ ਜਿੱਥੇ ਪਾਣੀ ਆਇਆ ਸੀਗਾ ਸਜਾ ਤੇ ਲੈਣੇ ਚਾਹੀਦੇ ਸੀਗੇ ਪੱਟੀ ਦੇ ਉਹਨਾਂ 25 ਪਿੰਡਾਂ ਦੇ ਨਮਾਇੰਦਗੀ ਕਰਦੇ ਲਾਲਜੀਤ ਭੁੱਲਦੋਣਾ ਕੋ ਉਸ ਜੇ ਦੇ ਸਜ਼ਾ ਲੈਣੇ ਚਾਹੀਦੇ ਸੀ ਸਾਡੇ ਫਰੋਜਪੁਰ ਦੇ ਐਮਐਲਏ ਜਿੱਥੇ ਪਾਣੀ ਆਇਆ ਸੀਗਾ ਉਹਨਾਂ ਕੋਲੋਂ ਸਾਡੇ ਫਾਜ਼ਲ ਖਾਲਾ ਐਮਐਲਏ ਮੁੰਡੇ ਨੇ ਇਨਾ ਕੰਮ ਕੀਤਾ ਸੀ ਸਾਹਮਣੇ ਨੇ ਉਹਨਾਂ ਕੋ ਸਜ਼ਾ ਲੈਣੇ ਚਾਹੀਦੇ ਸੀਗੇ ਕਿ ਉਹ ਦੱਸਣ ਜਿਨ੍ਹਾਂ ਨੇ ਪਾਣੀ ਦੇ ਵਿੱਚ